ਨਸ਼ਾ ਮਹਾਰਾਜ ਇਸ ਤਰ੍ਹਾਂ ਹੁਣ ਖਤਮ ਕਰਨਗੇ ਤੇ ਫੇਰ ਹੀ ਇਹ ਪੀੜ੍ਹੀ ਬਚੂਗੀ। ਇਹ ਬੰਦ ਹੋਣਾ ਚਾਹੀਦਾ ਨਸ਼ਾ ਜੀ।
ਕੀ ਕੀ
ਅਸੀਂ ਇਹੋ ਮੰਗ ਕਰਦੇ ਹਾਂ ਵੀ ਆਹ ਜਿਹੜੀ ਚਲੋ ਇਹ ਸਾਡੇ ਚੱਲਣ ਵਾਲਾ ਤਾਂ ਚੱਲ ਗਿਆ ਵਾ ਹੁਣ ਜਿਹੜਾ ਸਰਬਜੀਤ ਸਿੰਘ, ਇਹ ਜਿਹੜੀ ਆਉਣ ਵਾਲੀ ਪੀੜ੍ਹੀ ਆ, ਇਹਨਾਂ ਦੇ ਗਾੜੀ ਸਰਕਾਰ ਜਿਹੜੀ ਇਹਨਾਂ ਦੇ ਮਿਹਰ ਕਿਰਪਾ ਰੱਖੇ, ਇਹ ਨਸ਼ੇ ਤੋਂ ਨਸ਼ੇ ਵਾਲਿਆਂ ਨੂੰ ਇੱਥੋਂ ਨੱਥ ਪਾਈ ਜਾਵੇ।
ਇਹ ਕੀ ਲੱਗਦਾ ਸੀ ਜਿਹੜਾ ਜੀ ਡੈਥ ਹੋਈ ਹੈ ਤੁਹਾਡਾ?
ਇਹ ਜੀ ਮੇਰਾ ਸਾਲਾ ਸਾਹਿਬ ਜੀ, ਮੈਂ ਉਹਨਾਂ ਦਾ ਜੀਜਾ ਜੀ। ਪ੍ਰਸ਼ਾਸਨ ਨੂੰ ਜੀ ਇਹ ਕਹਿਣਾ ਚਾਹੁੰਦੇ ਕਿ ਮਤਲਬ ਚਲੋ ਇਹ ਤੇ ਜੋ ਹੋ ਗਿਆ ਵਾ ਖਤਮ ਹੋ ਗਿਆ ਵਾ, ਵੀ ਮਤਲਬ ਇਹਨੂੰ ਆਪਾਂ ਵਾਪਸ ਤੇ ਲਿਆ ਨਹੀਂ ਸਕਦੇ। ਹੁਣ ਗਾਂਹ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ, ਮਤਲਬ ਕਿ ਜੋ ਵੀ ਮੰਤਰੀਆਂ ਨੂੰ, ਕਿ ਗਾਂਹ ਇਸ ਨਸ਼ੇ ਤੋਂ ਮਤਲਬ ਕਿ ਜੋ ਨੌਜਵਾਨ ਪੀੜ੍ਹੀ ਖਤਮ ਹੋ ਜੀ ਹੁੰਦੀ ਜਾਂਦੀ ਆ, ਇੱਥੇ ਬਹੁਤ ਜ਼ਿਆਦਾ ਕੰਟਰੋਲ ਕੀਤਾ ਜਾਵੇ, ਇਹਨੂੰ ਰੋਕਿਆ ਜਾਵੇ। ਵੇਖੋ ਜੀ, ਉਹਨਾਂ ਨੇ ਬਹੁਤ ਵਾਅਦੇ ਤੇ ਕੀਤੇ ਆ, ਪਰ ਤਾਂ ਮਜ਼ਾ ਤੇ ਹੁਣ ਦੱਸ ਦੇਣਾ ਵੀ ਇਹ ਵਾਅਦੇ ਨਿਭਾ ਕੇ ਵਿਖਾਉਣ ਜੀ। ਸਵੇਰੇ ਇਸ ਬੱਚੇ ਦੀ ਮੇਰੇ ਹੱਥਾਂ ਦੇ ਵਿੱਚ ਜਾਨ ਨਿਕਲੀ ਜੀ। ਇਹ ਤਿੰਨ ਚਾਰ ਸਾਲ ਤੋਂ ਪਹਿਲਾਂ ਮਤਲਬ ਕਿ ਇਹ ਨਸ਼ਾ ਕਰਦਾ ਸੀ, ਟੀਕੇ ਲਾਉਂਦਾ ਸੀ ਇਹ ਜਾਂ ਸਮੈਕ ਜੋ ਵੀ ਕਰਦਾ ਸੀ, ਤੇ ਬਹੁਤ ਮਤਲਬ ਕਿ ਸਾਨੂੰ ਇਸ ਗੱਲ ਤੋਂ ਪਰੇਸ਼ਾਨੀ ਆ। ਇਸ ਮੁਹੱਲੇ ਦੇ ਵਿੱਚ ਜਾਂ ਇਹ ਪਿੰਡ ਦੇ ਵਿੱਚ ਕਿਤੇ ਵੀ ਇਹੋ ਜਿਹੀ ਘਟਨਾ ਨਾ ਵਾਪਰੀ ਜਾਵੇ ਗਾਂਹ ਤੋਂ।
ਅਸੀਂ ਤੇ ਇਹੋ ਮੰਗ ਕਰਦੇ ਹਾਂ ਵੀ ਕਿਉਂ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੁੰਦੀ ਜਾਂਦੀ ਹੈਗੀ। ਸਾਰੇ ਬੱਚੇ ਇਸ ਤਰ੍ਹਾਂ ਨਸ਼ੇ ਖਾ ਖਾ ਕੇ, ਤੇ ਸਾਡੀ ਗਰੀਬਾਂ ਦੀ ਕੌਣ ਸੁਣੂਗਾ? ਹਾਂਜੀ, ਇੱਕ ਬੇਟਾ ਇਹਦਾ। ਆਪਾਂ ਤਾਂ ਇਹੋ ਮੰਗ ਕਰਦੇ ਹਾਂ ਗਾਂਹ ਵਾਲੀ ਪੀੜ੍ਹੀ ਨੂੰ, ਗਾਂਹ ਵਾਲੇ ਬੱਚਿਆਂ ਨੂੰ ਕੋਈ ਗਾਂਹ ਮੱਤ ਆ ਜਾਵੇ, ਇਹਨਾਂ ਦੇ ਵੇਖ ਵੇਖ ਕੇ ਹੀ ਉਹ ਗਾਂਹ ਸੁਧਰ ਜਾਣ। ਇਹਦੇ ਹੁਣ ਗੌਰਮੈਂਟ ਦੇ ਹੱਥ 'ਚ ਡੋਰ ਹੈ, ਜੇ ਉਹ ਜਿਸ ਤਰ੍ਹਾਂ ਕਰੇਗਾ। ਅਸੀਂ ਇਹੋ ਹੀ ਆ, bhagwant mann ਜਿਵੇਂ ਕਹਿਣ ਰਹੇ ਹੈਗੇ ਵੀ ਅਸੀਂ ਆਹ ਸਵਾਰਾਂਗੇ, ਆਹ ਸਵਾਰਾਂਗੇ, ਗਰੀਬਾਂ ਦਾ ਕੋਈ ਹੱਲ ਕਰਕੇ ਵਿਖਾਉਣ ਤਾਂ ਫੇਰ ਹੀ ਪਤਾ ਲੱਗੇ ਨਾ ਕੀ ਹੱਲ ਸਾਡਾ ਹੱਲ ਹੋਣ ਡਿਆ ਗਰੀਬਾਂ ਦਾ। ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਗਾਂਹ ਵਾਲੀ ਪੀੜ੍ਹੀ, ਜਿਹੜੇ ਛੋਟੇ ਬੱਚੇ ਆ, ਇਹਨਾਂ ਦੀ ਜ਼ਿੰਦਗੀ ਸੌਰ
ਨਵੀਂ ਸਰਕਾਰ ਆਈ ਹੈ ਤੇ ਫੈਕਟਰੀਆਂ ਬੰਦ ਕਰਨ ਨਸ਼ਿਆਂ ਵਾਲੀਆਂ।
ਆਹ ਨਸ਼ਾ ਜਿਹੜਾ ਬੰਦ ਹੋਣਾ ਚਾਹੀਦਾ ਵਾ।
ਤੇ ਕਹਿਣੇ ਚਾਹਣ ਦੇ ਇਹੋ ਹੀ ਵੀ ਇਹ ਨਸ਼ਾ ਬੰਦ ਹੋਣਾ ਚਾਹੀਦਾ, ਪਿੱਛੋਂ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ। ਸਾਡੇ ਤੇ ਬੱਚੇ ਗਲ ਗਏ ਆ, ਭੋਰਾ ਭੋਰਾ ਅਸੀਂ ਪਾਲੇ ਵਕਤਾਂ ਨਾਲ, ਤੇ ਹੁਣ ਜਿਹੜੇ ਇਹ ਗਲ ਗਏ ਆ ਸਾਰੇ ਕਰ ਕਰਕੇ ਨਸ਼ੇ ਦੇ ਕਿਉਂ ਨਹੀਂ ਆ?
ਜਿੱਦਾਂ।
ਪਹਿਲੀਆਂ ਸਰਕਾਰਾਂ ਨੇ ਤਾਂ ਗਾਲ ਦਿੱਤੇ, ਹੁਣ ਵਾਲੀਆਂ ਤਾਂ ਬੰਦ ਕਰਨ, ਜਿਹੜੇ ਵਾਅਦੇ ਪੂਰੇ ਕਰਨ ਜਿਹੜੇ ਕੀਤੇ ਇਹਨਾਂ ਨੇ।